Arm. ਅੱਜ ਮੈਂ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕ ਦਿਨਾ ਅਤੇ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਸਾਰਿਆਂ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਤੇ ਸਿਹਤ ਤੇ ਆ ਵੀ ਪ੍ਰਮਾਤਮਾ ਲੈ ਕੇ ਆਉਣ। ਔਰ ਸਾਰੇ ਹੀ ਪੁਲਿਸ ਮੁਲਾਜ਼ਮ ਜਿਹੜੇ ਡਿਊਟੀ ਕਰ ਰਹੇ ਆ ਅੱਜ ਮੌਸਮ ਵੀ ਤੁਹਾਡੇ ਸਾਹਮਣੇ ਬੜਾ ਕੰਬਦਾ ਕਿ ਬਾਰਿਸ਼ ਦਾ ਬਣਿਆ ਹੋਇਆ ਮਾਹੌਲ ਉਹਦੇ ਕਰਕੇ ਪਰ ਸਾਡੇ ਦੇ ਪੰਜਾਬ ਪੁਲਿਸ ਦੇ ਬਹਾਦਰ ਸਾਰੇ ਜਵਾਨ ਨੇ ਔਰ ਆਫੀਸਰਸ ਉਹ ਬਿਲਕੁਲ ਬੜੀ ਸਤਰਕਤਾ ਨਾਲ ਆਪਣੀ ਡਿਊਟੀ ਕਰ ਰਹੇ ਆ ਬੜੇ ਅਲਰਟ ਨੇ ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ दिली ਮੁਬਾਰਕਬਾਦ ਵੀ ਦਿੰਦਾ ਪੁਲਿਸ ਕਮਿਸ਼ਨਰੇਟ ਜਿਹੜਾ ਅੰਮ੍ਰਿਤਸਰ ਹੈ ਸਾਡੇ ਸਾਰੇ ਆਫੀਸਰਸ ਤੇ ਜਿਹੜੇ ਫੋਰਸ ਹੈ ਉਹ ਇਸ ਕਾਲਵਾਰੇ ਕਮਿਟਿਡ ਹੈ ਕਿ ਜਿੰਨੇ ਵੀ ਲੋਕ ਨਿਊ ਇਅਰ ਮਨਾਉਣ ਵਾਸਤੇ ਆਉਂਦੇ ਉਹਨਾਂ ਨੂੰ ਅਸੀਂ ਸਿਕਿਉਰ ਫੀਲ ਕਰਾਈਏ ਤੇ ਉਹਨਾਂ ਦੀ ਐਜ਼ ਅ ਫੈਮਿਲੀ ਕੋਈ ਵੀ ਜਿੱਥੇ ਮੂਵਮੈਂਟ ਹੈ ਉਹ ਬੜੀ ਕੰਫਰਟੇਬਲ ਹੋ ਗਈ ਉੱਥੇ ਹੀ ਮੈਂ ਬੜਾ ਕਲੀਅਰ ਵਾਰਨਿੰਗ ਦਿੰਨਾ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ ਉਹਨੂੰ ਕਿਸੇ ਨੂੰ ਸਪੇਅਰ ਨਹੀਂ ਅਸੀਂ ਕਰਾਂਗੇ ਥਾਂ ਥਾਂ ਦੇ ਉੱਤੇ ਨਾਕੇ ਲੱਗੇ ਆ 99 ਚੈੱਕ ਨਾਕਾਜ਼ ਲੱਗੇ ਹੋਏ ਸ਼ਹਿਰ ਔਰ 1300 ਪਲੱਸ ਮੁਲਾਜ਼ਮ ਜਿਹੜੇ ਆ ਉਹ ਡਿਪਲੋਟ ਕੀਤੇ ਗਏ ਤੇ ਇਸ ਤੋਂ ਇਲਾਵਾ ਜਿਹੜੀ ਪੈਟਰੋਲਿੰਗ ਹੈ ਉਹ 30 ਗੱਡੀਆਂ ਪੈਟਰੋਲਿੰਗ ਦੀ ਹੈ ਤੇ 39 ਵਹੀਕਲ ਜਿਹੜੇ ਪੀਸੀਆਰ ਦੇ ਉਹ ਕੰਮ ਕਰ ਰਹੇ ਆ 3 ਡੀਸੀਪੀ ਸਹਿबान 7 ਏਡੀਸੀਪੀ 14 ਏਸੀਪੀ ਪੈਂਟ ਇੰਸਪੈਕਟਰ ਸਬ ਇੰਸਪੈਕਟਰ ਤੇ 1250 ਜਿਹੜੇ ਈਪੀਓਰਸ ਜਿਹੜੇ ਡਿਊਟੀ ਤੇ ਨੇ ਔਰ ਬੜੀ ਸਤਰਪਕਤਾ ਨਾਲ ਚੈਕਿੰਗ ਹੋ ਰਹੀ ਆ ਲੋਕਾਂ ਨੂੰ ਹਰ ਜਗ੍ਹਾ ਫੈਸਿਲਿਟੇਟ ਕੀਤਾ ਜਾ ਰਿਹਾ ਕੋ ਨਵਾਂ ਸਾਲ ਮਨਾਓ ਅਖੀਰ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦਿਲੀ ਬਾਰਕਬਾਦ